ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਰਾੜਾ ਸਾਹਿਬ ਗੁਰਦੁਆਰੇ ਵਿੱਚ, ਆਓ ਦੇਖੀਏ। ਇੱਧਰ ਦੇਖੋ ਜੀ, ਪਾਰਕਿੰਗ ਬਣੀ ਹੋਈ ਆ ਗੱਡੀਆਂ ਵਾਸਤੇ, ਸਾਰੀਆਂ ਗੱਡੀਆਂ ਇੱਥੇ ਖੜ੍ਹਦੀਆਂ ਨੇ। ਬਹੁਤ ਸੋਹਣੀ ਤੇ ਬਹੁਤ ਵੱਡੀ ਪਾਰਕਿੰਗ ਆ। ਇੱਥੇ ਸਾਹਮਣੇ ਜੋੜੇ ਜਮ੍ਹਾਂ ਕਰਵਾਉਂਦੇ ਆ ਤੇ ਗਠੜੀ ਘਰ ਬਣਿਆ ਹੋਇਆ। ਇੱਧਰ ਆਪਾਂ ਲੰਗਰ ਵਾਸਤੇ ਜੇ ਰਸਦ ਦੇਣੀ ਆ ਤਾਂ ਆਪਾਂ ਇੱਥੋਂ ਦੀ ਦੇ ਸਕਦੇ ਹਾਂ। ਕੋਈ ਵੀ ਰਸਦ ਜੋ ਆਪਾਂ ਘਰੋਂ ਲਿਆਉਂਦੇ ਹਾਂ, ਦੁੱਧ ਵਗੈਰਾ, ਆਟਾ ਵਗੈਰਾ, ਕੋਈ ਵੀ ਚੀਜ਼, ਦਾਲਾਂ ਵਗੈਰਾ, ਉਹ ਆਪਾਂ ਇੱਥੇ ਦੇ ਸਕਦੇ ਹਾਂ। ਸ਼ਾਮ ਹੋ ਗਈ ਸੀ ਜੀ, ਹੁਣ ਧੁੱਪ ਨਹੀਂ ਹੁੰਦੀ ਸ਼ਾਮ ਨੂੰ, ਤਾਂ ਕਰਕੇ ਰਾੜਾ ਸਾਹਿਬ ਇੱਥੋਂ ਨੇੜੇ ਪੈਂਦਾ। ਅਸੀਂ ਡੇਲੀ ਜ਼ਿਆਦਾਤਰ ਆ ਹੀ ਜਾਂਦੇ ਹਾਂ ਗੁਰਦੁਆਰੇ ਦਰਸ਼ਨ ਕਰਨ। ਕੁੱਪ ਕਿੰਨੀਓ ਆ ਜਾਂਦੀ ਹਾਂ ਜਦੋਂ ਵੀਰੇ ਹੁਣੀ ਆਉਂਦੇ ਨੇ। ਗੁਰਪ੍ਰੀਤ ਤੇ ਪ੍ਰਭ ਮਿਲਾਪ ਜਾ ਰਹੇ ਨੇ ਅੱਗੇ, ਇਹਨਾਂ ਨੇ ਦੁੱਧ ਦੇਣਾ ਸੀ ਬਾਬਾ ਜੀ ਨੂੰ, ਇੱਧਰ ਲੰਗਰ ਵਿੱਚ ਦੁੱਧ ਪਾਉਣਾ ਸੀਗਾ। ਲਓ ਜੀ, ਹੁਣ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਕਿੰਨੀ ਨੂੰ। ਉਧਰ ਲੰਗਰ ਹਾਲ ਦਿਖਾਇਆ ਸੀ ਤੁਹਾਨੂੰ ਪਹਿਲਾਂ ਵੀ, ਉਹ ਸਾਹਮਣੇ ਲੰਗਰ ਹਾਲ ਬਣਿਆ ਹੋਇਆ, ਪ੍ਰਸ਼ਾਦਾ ਛਕਦੇ ਆ ਜਿੱਥੇ। ਅੱਗੇ ਦਰਬਾਰ ਸਾਹਿਬ ਆ ਤੇ ਸੰਗਤਾਂ ਬਹੁਤ ਆਈਆਂ ਹੋਈਆਂ ਨੇ ਕਿਉਂਕਿ ਸੰਡੇ ਆ। ਬਹੁਤ ਵਧੀਆ ਜੀ ਲੱਗਦਾ। ਬਾਬਾ ਈਸਰ ਸਿੰਘ ਜੀ ਦੀ ਬਹੁਤ ਕਿਰਪਾ ਬਣੀ ਹੋਈ ਆ। ਬਹੁਤ ਜ਼ਿਆਦਾ ਰਾੜਾ ਸਾਹਿਬ ਜੀ ਲੱਗਦਾ, ਜਦੋਂ ਵੀ ਆਉਂਦੇ ਆ ਮਨ ਖੁਸ਼ ਹੋ ਜਾਂਦਾ। ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ 'ਚ ਜਾ ਰਹੇ ਹਾਂ। ਜਿੱਥੋਂ ਤੱਕ ਹੋ ਸਕੇ ਤੁਸੀਂ ਵੀ ਜਿੰਨੇ ਕੁ ਦਰਸ਼ਨ ਕਰਵਾ ਸਕੇ ਅਸੀਂ, ਤੁਸੀਂ ਓਨੇ ਕੁ ਕਰਿਓ।
ਅਖਲ ਭਵਨ ਕੇ ਸਿਰਜਣ ਹਾਰੇ, ਦਾਸ ਜਾਨ ਮੋਹਿ ਲੇਹੁ ਉਬਾਰੇ।
ਚਲੋ ਆਵੋ ਜੀ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੀਏ।
ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ।
ਪਹੁੰਚ ਗਏ ਆਪਾਂ ਅੰਦਰ ਗੁਰੂ ਗ੍ਰੰਥ ਸਾਹਿਬ ਕੋਲ। ਵਾਹਿਗੁਰੂ ਜੀ ਨੂੰ ਸਾਰੇ ਨਮਸਕਾਰ ਕਰੋ।
ਤਵ ਚਰਨਨ ਮਨ ਰਹੈ ਹਮਾਰਾ, ਅਪਨਾ।
ਲਓ ਜੀ, ਆਪਾਂ ਪ੍ਰਸ਼ਾਦ ਲੈਣ ਲੱਗੇ ਹਾਂ ਹੁਣ। ਪ੍ਰਸ਼ਾਦ ਛਕਾਂਗੇ ਬੈਠ ਕੇ। ਲਓ ਜੀ, ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਕਰੋ। ਜਦੋਂ ਆਪਾਂ ਭੋਰਾ ਸਾਹਿਬ ਕਿੰਨੀ ਨੂੰ ਜਾਂਦੇ ਹਾਂ, ਉਹਦੇ ਵਿੱਚ ਬਾਬਾ ਈਸ਼ਰ ਸਿੰਘ ਜੀਆਂ ਦੀ ਜਗ੍ਹਾ ਬਣਾਈ ਹੋਈ ਆ, ਬਾਬਾ ਜੀ ਦੀ ਫੋਟੋ ਲੱਗੀ ਹੋਈ ਆ। ਸਾਰੇ ਜਾਣੇ ਦਰਸ਼ਨ ਕਰੋ ਬਾਬਾ ਈਸ਼ਰ ਸਿੰਘ ਜੀਆਂ ਦੇ। ਉੱਧਰ ਸਾਹਮਣੇ ਪਰਲੀ ਸਾਈਡ ਭੋਰਾ ਸਾਹਿਬ ਬਣਿਆ ਹੋਇਆ ਤੇ ਇੱਧਰ ਸਰਾਂ ਬਣੀ ਆ ਨਵੀਂ, ਕਿਉਂਕਿ ਜਦੋਂ ਬਾਬਾ ਜੀ ਦੀ ਬਰਸੀ ਹੁੰਦੀ ਆ ਉਦੋਂ ਫਿਰ ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਉਹਨਾਂ ਨੂੰ ਪੈਣ ਬੈਠਣ ਵਾਸਤੇ ਜਗ੍ਹਾ ਬਣਾਈ ਹੋਈ ਆ। ਤੇ ਭੋਰਾ ਸਾਹਿਬ ਤਾਂ ਬੰਦ ਹੋ ਚੁੱਕਿਆ ਸੀ ਕਿਉਂਕਿ ਸ਼ਾਮ ਹੋ ਚੁੱਕੀ ਸੀਗੀ, ਕਾਫੀ ਹਨੇਰਾ ਹੋ ਗਿਆ ਸੀਗਾ। ਲਓ ਜੀ, ਹੁਣ ਆਪਾਂ ਸਾਹਮਣੇ ਲੰਗਰ ਹਾਲ ਬਣਿਆ ਹੋਇਆ, ਉੱਥੇ ਪ੍ਰਸ਼ਾਦਾ ਛਕਣ ਜਾ ਰਹੇ ਆ ਸਾਰੇ ਜਾਣੇ। ਕਾਫੀ ਭੀੜ ਅੱਜ ਸੰਡੇ ਕਰਕੇ ਆ, ਪਰ ਫਿਰ ਵੀ ਲੰਗਰ ਹਾਲ ਬਹੁਤ ਵੱਡਾ ਬਣਿਆ ਹੋਇਆ, ਚਾਹੇ ਜਿੰਨੀ ਮਰਜ਼ੀ ਦੁਨੀਆ ਆ ਜੇ, ਪਰ ਫਿਰ ਵੀ ਸਾਰਿਆਂ ਨੂੰ ਬੈਠਣ ਨੂੰ ਜਗ੍ਹਾ ਬਣ ਜਾਂਦੀ ਆ। ਸਿਰਫ ਜਦੋਂ ਬਾਬਾ ਜੀ ਦੀ ਬਰਸੀ ਹੁੰਦੀ ਆ ਉਦੋਂ ਹੀ ਜ਼ਿਆਦਾ ਔਖਾ ਹੁੰਦਾ, ਨਹੀਂ ਤਾਂ ਫਿਰ ਵੱਡਾ ਲੰਗਰ ਹਾਲ ਕਰਕੇ ਸਭ ਸਰ ਜਾਂਦਾ। ਲਓ ਜੀ, ਹੁਣ ਆਪਾਂ ਬਰਤਨ ਲੈ ਰਹੇ ਹਾਂ ਪ੍ਰਸ਼ਾਦਾ ਛਕਣ ਵਾਸਤੇ। ਸਾਰਾ ਅਰੇਂਜਮੈਂਟ ਗੁਰਦੁਆਰਾ ਸਾਹਿਬ 'ਚ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ। ਆਹ ਕਾਲੀ ਬਿੱਲੀ ਬੈਠੀ ਹੈ ਜੀ, ਇਹ ਹਰ ਰੋਜ਼ ਹੀ ਇੱਥੇ ਹੀ ਹੁੰਦੀ ਆ, ਕਦੇ ਨਾ ਕਦੇ ਹੀ ਨਹੀਂ ਮਿਲਦੀ ਨਹੀਂ, ਹਰੇਕ ਵਾਰੀ ਜਿੰਨੀ ਵਾਰੀ ਵੀ ਗਏ ਆ ਇਹ ਇੱਥੇ ਲੰਗਰ ਹਾਲ ਦੇ ਮੂਹਰੇ ਬੈਠੀ ਹੁੰਦੀ ਆ। ਦੇਖੋ ਜੀ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ, ਬਹੁਤ ਜ਼ਿਆਦਾ ਇਕੱਠ ਆ, ਬਹੁਤ ਸੰਗਤ ਬੈਠੀ ਆ। ਲਓ ਜੀ, ਇੱਥੇ ਬਰਤਨ ਫੜਦੇ ਨੇ ਸੇਵਾਦਾਰ, ਬਹੁਤ ਜ਼ਿਆਦਾ ਸੇਵਾ ਕਰਦੇ ਨੇ, ਹਰ ਰੋਜ਼ ਡੇਲੀ ਪੱਕੇ ਹੀ ਲੱਗੇ ਹੋਏ ਨੇ ਸੇਵਾਦਾਰ। ਤੇ ਪ੍ਰਸ਼ਾਦਾ ਆਪਾਂ ਛਕ ਚੁੱਕੇ ਆ, ਮਾਈਆਂ ਬਰਤਨ ਸਾਫ਼ ਕਰ ਰਹੀਆਂ ਨੇ। ਇੱਧਰ ਹੱਥ ਧੋਣ ਵਾਸਤੇ ਜਗ੍ਹਾ ਬਣੀ ਹੋਈ ਆ। ਲਓ ਜੀ, ਆਪਾਂ ਪ੍ਰਸ਼ਾਦਾ ਵੀ ਛਕ ਲਿਆ, ਦਰਸ਼ਨ ਵੀ ਕਰ ਲਏ ਨੇ, ਹੁਣ ਆਪਾਂ ਵਾਪਸ ਚੱਲੇ ਆ। ਦੇਖੋ ਜੀ, ਸ਼ਾਮ ਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਮੌਸਮ ਠੰਡਾ ਹੋ ਜਾਂਦਾ, ਗਰਮੀ ਵੀ ਨਹੀਂ ਆਉਂਦੀ।
ਹਨੇਰਾ ਵੀ ਕਾਫੀ ਹੋ ਚੁੱਕਿਆ ਸੀਗਾ। ਹੁਣ ਆਪਾਂ ਗੱਡੀਆਂ ਵੱਲ ਚੱਲੇ ਆਂ, ਗੱਡੀ 'ਚ ਬੈਠਾਂਗੇ ਜਾ ਕੇ। ਦੇਖੋ ਜੀ, ਸੰਗਤਾਂ ਜ਼ਿਆਦਾਤਰ ਰਾਤ ਨੂੰ ਹੀ ਮੁੜਦੀਆਂ ਨੇ, ਜਾ ਰਹੀਆਂ ਨੇ ਸਾਰੀਆਂ ਸੰਗਤਾਂ। ਬਹੁਤ ਜ਼ਿਆਦਾ ਗੱਡੀਆਂ ਖੜੀਆਂ ਨੇ, ਸਾਰੀਆਂ ਸੰਗਤਾਂ ਹੁਣ ਵਾਪਸ ਮੁੜਨਗੀਆਂ। ਬਹੁਤ ਵੱਡੀ ਪਾਰਕਿੰਗ ਬਣੀ ਹੋਈ ਆ। ਲਓ ਜੀ, ਆਪਾਂ ਗੱਡੀ 'ਚ ਬਹਿੰਦੇ ਹਾਂ ਹੁਣ। ਇੱਥੇ ਆਪਾਂ ਪਰਚੀ ਕਟਵਾਉਂਦੇ ਹੁੰਦੇ ਆ, ਉਹ ਪਰਚੀ ਵਾਪਸ ਕਰਨੀ ਹੁੰਦੀ ਹੈ ਜਦੋਂ ਆਪਾਂ ਵਾਪਸ ਜਾਂਦੇ ਆ ਤਾਂ। ਫਿਰ ਉਹ ਬਾਬਾ ਜੀ ਬੱਚਿਆਂ ਨੂੰ ਟੌਫੀਆਂ ਵੀ ਦੇ ਦਿੰਦੇ ਨੇ। ਲਓ ਜੀ, ਪਰਚੀ ਆਪਾਂ ਵਾਪਸ ਫੜਾ ਦਿੱਤੀ। ਲਓ ਜੀ, ਹੁਣ ਆਪਾਂ ਵਾਪਸ ਜਾ ਰਹੇ ਹਾਂ। ਹੁਣ ਆਪਾਂ ਕਰਾਂਗੇ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।